ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ, ਇੱਕ ਪਾਸੇ ਤੁਸੀਂ ਸਕਰੀਨ ਵਿੱਚ ਵੇਖ ਰਹੇ ਹੋ ਸ਼ਿਵਾਲਿਕ ਦੀਆਂ ਮਨਮੋਹਕ ਪਹਾੜੀਆਂ, ਜੋ ਕਿ ਨੈਣਾ ਦੇਵੀ ਧਾਰ ਜੋ ਹੈ ਉਹ ਦੱਸੀ ਜਾਂਦੀ ਹੈ, ਤੇ ਦੂਜੇ ਪਾਸੇ ਸਤਲੁਜ ਦਰਿਆ, ਜੋ ਕਿ ਪਵਿੱਤਰ ਦਰਿਆ ਜੋ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਹੁੰਦਾ ਹੋਇਆ ਇਸ ਵੇਲੇ ਮਨਮੋਹਕ ਦ੍ਰਿਸ਼ ਇੱਕ ਬਣਦਾ ਹੈ। ਇੱਕ ਪਾਸੇ ਪਹਾੜੀਆਂ ਤੇ ਦੂਜੇ ਪਾਸੇ ਦਰਿਆ। ਅਸੀਂ ਖੜੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਿਕ ਧਰਤੀ, ਜੋ ਕਿ ਨੌਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਵਿਰਸੋਈ ਗਈ ਸੀ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਲ੍ਹਾ ਆਨੰਦਗੜ੍ਹ ਸਾਹਿਬ। ਜੀ ਹਾਂ, ਕਿਲ੍ਹਾ ਆਨੰਦਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਉਹ ਰਮਨੋਹਿਕ ਇਤਿਹਾਸਿਕ ਪਵਿੱਤਰ ਸਥਾਨ ਜੋ ਕਿ ਗੁਰੂ ਤੇਗ ਬਹਾਦਰ ਜੀ ਵੱਲੋਂ ਵਿਰਸੋਈ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਕਰੀਬ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਸੁਪੁੱਤਰ ਗੁਰੂ ਗੋਬਿੰਦ ਰਾਏ ਜੀ ਨੂੰ ਇਹ ਸਥਾਨ ਮੁਬਾਰਕ ਕੀਤਾ ਸੀ, ਜੋ ਕਿ ਬਿਲਾਸਪੁਰ ਦੀ ਰਾਣੀ ਚੰਪਾ ਦੇ ਕੋਲੋਂ ਖਰੀਦਿਆ ਸੀ। ਖਰੀਦਾ ਇਸ ਕਰਕੇ ਕਿਹਾ ਜਾ ਸਕਦਾ ਕਿਉਂਕਿ ਰਾਣੀ ਚੰਪਾ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਇਸ ਸਥਾਨ ਦਾ ਇਤਿਹਾਸ ਦੱਸਿਆ ਤੇ ਉਹਨਾਂ ਨੇ ਇਸ ਗੱਲ ਦੇ ਵਿੱਚ ਬਹੁਤ ਖੁਸ਼ੀ ਪ੍ਰਗਟਾਈ ਕਿ ਅਸੀਂ ਇਸ ਸਥਾਨ ਤੇ ਗੁਰੂ ਸਾਹਿਬ ਦੇ ਜੋ ਚਰਨ ਹੈ ਉਹ ਪਵਾਈਏ, ਤੇ ਇਸ ਵੇਲੇ ਉਹਨਾਂ ਨੂੰ ਬਤੌਰ ਮਹਿਮਾਨ ਨਵਾਜੀ ਕਰਦੇ ਹੋਈਏ ਇਸ ਸਥਾਨ ਤੇ ਗੁਰੂ ਸਾਹਿਬ ਦਾ ਇੱਕ ਆਸ਼ਰਮ ਜਾਂ ਆਲਣਾ, ਜਿਸ ਤਰ੍ਹਾਂ ਆਪਾਂ ਘਰ ਗੁਰੂ ਘਰ ਬਣਾਈਏ, ਤਾਂ ਗੁਰਦੁਆਰਾ ਭੋਰਾ ਸਾਹਿਬ ਜੋ ਕਿ ਗੁਰੂ ਤੇਗ ਬਹਾਦਰ ਜੀ ਦਾ ਉਹ ਘਰ ਸੀ ਜਿੱਥੇ ਉਹ ਆਪਣੀ ਬੰਦਗੀ ਵੀ ਕਰਦੇ ਸੀ, ਭੋਰਾ ਸਾਹਿਬ ਦੇ ਵਿੱਚ ਪਾਠ ਵੀ ਕਰਦੇ ਸੀ ਤੇ ਉੱਥੇ ਉਹਨਾਂ ਦਾ ਘਰ ਵੀ ਸੀ। ਇਸ ਗੁਰੂ ਘਰ ਦੇ ਵਿੱਚ ਹੀ ਜਿੱਥੇ ਭੋਰਾ ਸਾਹਿਬ ਗੁਰਦੁਆਰਾ ਸਥਾਨ ਸਥਿਤ ਹੈ, ਗੁਰੂ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਗੁਰੂ ਘਰ ਦੇ ਵਿੱਚ ਹੀ ਉਸ ਗੁਰੂ ਸਥਾਨ ਤੇ ਹੀ ਭੋਰਾ ਸਾਹਿਬ ਵੀ ਸਥਿਤ ਹੈ, ਉਸ ਸਥਾਨ ਤੇ ਹੀ ਥੜਾ ਸਾਹਿਬ ਵੀ ਹੈ ਜਿੱਥੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਕੋਲ ਆਏ ਸੀ। ਇਸ ਸਥਾਨ ਤੇ ਹੀ ਤਿੰਨ ਸਾਹਿਬਜ਼ਾਦੇ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸਾਹਿਬਜ਼ਾਦੇ ਸੀ, ਉਹਨਾਂ ਦੇ ਵੀ ਜਨਮ ਸਥਾਨ ਜੋ ਹੈ ਉਹ ਇੱਥੇ ਸਥਿਤ ਹੈ। ਮੇਰੇ ਨਾਲ ਮੇਰੇ ਸਹਿਯੋਗੀ ਤੇ ਮੇਰੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੀ ਜੱਟਪੁਰੀ ਸਾਹਿਬ ਨੇ ਨਾਲ ਨੇ, ਜੋ ਕਿ ਅਸੀਂ ਆਪ ਜੀ ਨੂੰ ਗੁਰੂ ਧਾਮਾਂ ਦੇ ਦਰਸ਼ਨਾਂ ਦਿਦਾਰਿਆਂ ਦੇ ਲਈ ਆਪ ਜੀ ਨੂੰ ਇੱਕ ਪਹਿਲ ਕਦਮੀ ਨਾਲ ਲੈ ਕੇ ਆਏ ਆ। ਪਰਮਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ Khabarwaale TV ਤੇ ਆਪ ਜੀ ਦੇ ਅੱਗੇ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਗਤੀਵਿਧੀਆਂ ਤਾਂ ਦੱਸਦੇ ਹੀ ਹਾਂ, ਤੇ ਸਾਡਾ ਇਹ ਇਤਿਹਾਸ ਦਾ ਵੀ ਬਣਦਾ ਹੈ ਕਿ ਆਪਾਂ ਇਤਿਹਾਸ ਦੇ ਉੱਤੇ ਚਾਨਣਾ ਪਾਈਏ ਤੇ ਗੁਰੂ ਧਾਮਾਂ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਵੀ ਸੰਗਤਾਂ ਨੂੰ ਕਰਵਾਉਂਦੇ ਰਹੀਏ।
ਸਹੀ ਸਹੀ ਜਾਣਕਾਰੀ ਦਿੱਤੀ ਜਾਵੇ, ਜੀ ਜੀ ਜੀ। ਜਦ ਕਿ ਨਵੀਂ ਜਿਹੜੀ ਸੋਸ਼ਲ ਮੀਡੀਆ ਤੇ ਨਵੀਂ ਜਨਰੇਸ਼ਨ ਨੂੰ ਬਹੁਤ ਘੱਟ ਜਾਣਕਾਰੀ ਹੈਗੀ ਆ, ਕਿਉਂਕਿ ਜ਼ਰੂਰੀ ਆ ਕਿਉਂਕਿ ਆਪਣੇ ਵਿਰਸੇ ਦੇ ਨਾਲ ਜੁੜਨਾ, ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਆਪਣੇ ਡਾਕਟਰ ਚਵੇਸ਼ ਜੀ ਅਸੀਂ ਨਾਲ ਖੜੇ ਆ। ਅਨੰਦਪੁਰ ਸਾਹਿਬ ਦਾ ਕਿਲ੍ਹਾ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਯਾਨੀ ਕਿ ਗੋਬਿੰਦ ਰਾਏ ਛੋਟੀ ਉਮਰੇ ਛੇ ਸਾਲ ਦੀ ਉਮਰ ਦੇ ਵਿੱਚ ਆਏ ਸੀ ਆਪਣੇ ਪਿਤਾ ਦੇ ਨਾਲ, ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਨਾਲ ਇਹਨਾਂ ਗਲੀਆਂ ਦੇ ਵਿੱਚ, ਅਨੰਦਪੁਰ ਦੀਆਂ ਗਲੀਆਂ ਦੇ ਵਿੱਚ ਖੇਡੇ, ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਨੇ ਇਹ ਨਗਰ ਜਿਹੜਾ ਜਿਸ ਨੂੰ ਅਨੰਦਪੁਰ ਸਾਹਿਬ ਕਹਿੰਦੇ ਆ, ਆਪਣੀ ਮਾਤਾ ਦੇ ਨਾਮ ਤੇ ਜ਼ਮੀਨ ਲੈ ਕੇ, ਜਿਵੇਂ ਡਾਕਟਰ ਚਵੇਸ਼ ਜੀ ਹੁਣੇ ਦੱਸ ਕੇ ਹਟੇ ਨੇ ਵੀ ਉਹਨਾਂ ਨੇ ਜਿਹੜੀ ਮੁੱਲ ਖਰੀਦੀ ਸੀਗੀ ਰਾਣੀ ਚੰਪਾ ਤੋਂ, ਜਾਣੀ ਕਿ ਬਾਈ ਸੌ ਰੁਪਏ ਦੀ, ਕਹਿੰਦੇ ਆ ਵੀ ਬਾਈ ਸੌ ਰੁਪਏ ਦੇ ਦਮੜਿਆਂ ਦੀ ਜਿਹੜੀ ਕਿ ਇਹ ਮੁੱਲ ਖਰੀਦ ਕੇ ਇਸ ਨੂੰ ਆਪਣੀ ਮਾਤਾ ਨਾਨਕੀ ਦੇ ਨਾਂ ਤੇ ਮਾਤਾ ਨਾਨਕੀ ਦਾ ਚੱਕ ਵਸਾਇਆ।
ਜੀ। ਜੀ।
ਜੀ
ਕੁਝ ਕੁਝ ਜੋ ਲੇਖਕ ਨੇ ਇਤਿਹਾਸ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਿ ਰਾਣੀ ਚੰਪਾ ਉਸ ਵੇਲੇ ਗੁਰੂ ਸਾਹਿਬ ਨੂੰ ਇਹ ਜਗ੍ਹਾ ਜੋ ਹੈ ਮੁਫਤ ਦੇ ਵਿੱਚ ਭੇਟ ਕਰਨਾ ਚਾਹੁੰਦੀ ਸੀ, ਪਰ ਗੁਰੂ ਸਾਹਿਬ ਨੇ ਸੋਚਿਆ ਕਿ ਆਪਾਂ ਇਹ ਜਗ੍ਹਾ ਜਿਹੜੀ ਹੈ ਮੁਫਤ ਦੇ ਵਿੱਚ ਨਾ ਲਈਏ, ਤਾਂ ਉਹਨਾਂ ਨੇ ਇਹ ਪੂਰੇ ਰਕਬੇ ਦਾ ਜੋ ਹੈ ਇੱਕ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਅੱਜ ਦੇ ਟਾਈਮ 'ਚ ਰਜਿਸਟਰੀ ਕਰਵਾ ਲੈਂਦੇ ਆ, ਤਾਂ ਗੁਰੂ ਸਾਹਿਬ ਨੇ ਸੋਚਿਆ ਕਿ ਮੈਂ ਮੁਫਤ ਦੇ ਵਿੱਚ ਭੇਟਾ ਨਹੀਂ ਲੈਣੀ, ਮੈਂ ਇਸ ਦੇ ਬਦਲੇ ਉਹਨਾਂ ਨੂੰ ਕੁਝ ਮੋਹਰਾਂ ਜਾਂ ਕੁਝ ਉਹਨਾਂ ਨੂੰ ਭੇਟ ਕਰਨਾ ਚਾਹੁੰਦੇ ਆ, ਤਾਂ ਉਹਨਾਂ ਨੇ ਇਹ ਪੈਸੇ ਜੋ ਹੈ ਉਹਨਾਂ ਨੂੰ ਦਿੱਤੇ ਸੀ।
ਜੀ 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 ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜਿਹੜੇ ਹੈਗੇ ਆ, ਇੱਥੋਂ ਹੀ ਜਿਹੜੇ ਹੈਗੇ ਆ, ਇਸ ਸਥਾਨ ਤੋਂ ਹੀ ਜਦੋਂ ਗੁਰੂ ਸਾਹਿਬ ਸ਼ਾਇਦ ਨੌ ਵਰਿਆਂ ਦੇ ਸੀ ਜੀ, ਚੌ ਹਾਂ ਨੌ ਵਰਿਆਂ ਦੇ ਸੀ, ਜਦੋਂ ਜਿਹੜੇ ਪਹਾੜੀ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਵੀ ਗੁਰੂ ਸਾਹਿਬ ਔਰੰਗਜ਼ੇਬ ਜਿਹੜਾ ਹੈਗਾ ਜਿਹੜਾ ਜ਼ੁਲਮ ਢਾ ਰਿਹਾ, ਤਸੱਦਦ ਕਰ ਰਿਹਾ, ਇਸਲਾਮ ਕਬੂਲਣ ਦੇ ਲਈ ਸਾਡੇ ਤੇ ਮਜਬੂਰ ਕਰ ਰਿਹਾ ਵੀ ਇਸਲਾਮ ਕਬੂਲੋ ਨਹੀਂ ਤਾਂ ਮਾਰ ਦੇ ਰਿਹਾ ਉਹ।
ਜੀ, ਜਿਸ ਵੇਲੇ ਚਾਂਦਨੀ ਚੌਂਕ ਦੇ ਵਿੱਚ ਗਏ ਕਸ਼ਮੀਰੀ ਪੰਡਤ ਜਿਹੜੇ ਜੀ ਸਾਡੇ ਤੇ ਜ਼ੁਲਮ ਢਾ ਰਿਹਾ, ਮਜਬੂਰ ਕਰ ਰਿਹਾ।
ਜਦ ਕਿ ਉਸ ਸਮੇਂ ਸਿੰਘਾਂ ਦੇ ਸਿਰਾਂ ਦੇ ਮੁੱਲ ਵੀ ਪੈ ਰਹੇ ਸੀ ਹਿੰਦੂ।
ਜੀ। ਉਸ ਵਕਤ ਗੁਰੂ ਗੋਬਿੰਦ ਰਾਏ ਜੀ ਵੀ ਆਪਣੇ ਬਿਲਕੁਲ ਕਰੀਬ ਸੀ, ਤਾਂ ਕਸ਼ਮੀਰੀ ਪੰਡਤਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ, ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਕਿ ਉਹ ਕਹਿ ਰਹੇ ਵੀ ਕਿਸੇ ਕਿਸੇ ਮਹਾਂਪੁਰਖ ਦਾ ਬਲੀਦਾਨ ਉਹ ਮੰਗ ਰਹੇ ਹੈ, ਤਾਂ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਹੀ ਪਿਤਾ ਨੂੰ ਕਹਿ ਦਿੱਤਾ ਕਿ ਤੁਹਾਡੇ ਤੋਂ ਵੱਡਾ ਬਲੀਦਾਨੀ ਕੌਣ ਹੋ ਸਕਦਾ ਜਾਂ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਜੋ ਆਪਣੇ ਸ਼ੀਸ਼ ਭੇਟ ਕਰ ਸਕੇ।
ਜੀ ਹਾਂ, ਬੇਨਤੀ ਕੀਤੀ, ਉਹ ਬਲੀਦਾਨ ਮੰਗ ਰਹੇ, ਬਲੀਦਾਨੀ ਕੌਣ ਹੋ ਸਕਦਾ? ਜੀ
ਤਾਂ ਇਸ ਵਕਤ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਵੀ ਆਈ ਕਿ ਗੁਰੂ ਗੋਬਿੰਦ ਰਾਏ ਜੀ ਕੀ ਕਹਿ ਰਹੇ ਨੇ, ਤੇ ਗੁਰੂ ਤੇਗ ਬਹਾਦਰ ਜੀ ਨੂੰ ਵੀ ਗੁਰੂ ਗੋਬਿੰਦ ਰਾਏ ਜੀ ਨੇ ਜਦੋਂ ਕਿਹਾ ਤਾਂ ਉਹਨਾਂ ਨੇ ਪਿੱਛੇ ਮੁੜ ਕੇ ਨਾ ਦੇਖਿਆ ਤੇ ਦਿੱਲੀ ਦੇ ਚਾਂਦਨੀ ਚੌਕ ਵੱਲ ਦਿੱਤਾ।
ਜੀ
ਕੱਲ ਗਿਆਨੀ ਪਿੰਦਰਪਾਲ ਜੀ ਵੀ ਇੱਥੇ ਆਏ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਇਤਿਹਾਸ ਗਵਾਹ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਜਾਂ ਬਲੀਦਾਨ ਇੱਕ ਅਜਿਹਾ ਬਲੀਦਾਨ ਸੀ ਜਿਨ੍ਹਾਂ ਦੇ ਅਲੱਗ-ਅਲੱਗ ਟਾਈਮ ਦੇ ਵਿੱਚ ਦੋ ਸੰਸਕਾਰ ਹੋਏ।
ਜੀ
ਸੀਸ ਦਾ ਸੰਸਕਾਰ ਸੀਸਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਤੇ ਧੜ ਦਾ ਸੰਸਕਾਰ ਦਿੱਲੀ ਦੇ ਚਾਂਦਨੀ ਚੌਕ।
ਜੀ ਇਹ ਇਹ ਉਹੀ ਸਥਾਨ ਆ ਜਿੱਥੋਂ ਗੁਰੂ ਸਾਹਿਬ ਗਏ ਚਾਂਦਨੀ ਚੌਂਕ ਦੇ ਵਿੱਚ ਸੀਸ ਦੇ ਕੇ, ਜਿੱਥੋਂ ਜਿੱਥੋਂ ਕਿ ਔਰੰਗਜ਼ੇਬ ਵੀ ਕਹਿੰਦੇ ਵੀ ਹੱਥ ਮਾਲਦਾ ਰਹਿ ਗਿਆ, ਉਹ ਭਾਲਦਾ ਸੀ ਵੀ ਉਹ ਗੁਰੂ ਦਾ ਸੀਸ ਕਿੱਥੇ ਆ। ਕਹਿੰਦੇ ਉੱਥੇ ਰੰਗਰੇਟਾ ਗੁਰੂ ਕਾ ਬੇਟਾ, ਇਤਿਹਾਸਕਾਰ ਜਿਹੜੇ ਲਿਖਦੇ ਨੇ ਭਾਈ ਜੈਤਾ ਜੀ, ਰੰਗਰੇਟਾ ਗੁਰੂ ਜੀ
ਜੀ ਜੀ ਜੀ ਭਾਈ ਜੇਤਾ ਜੀ ਜਦੋਂ ਸੀਸ ਲੈ ਕੇ ਜਦੋਂ ਇੱਕ ਛੁਪਾ ਕੇ ਆਪਣੇ ਸੀਨੇ ਦੇ ਨਾਲ ਲੈ ਕੇ ਆਏ ਤਾਂ ਉਹ ਕੀਰਤਪੁਰ ਸਾਹਿਬ ਤੱਕ ਲੈ ਕੇ ਆਏ ਜੀ, ਜੰਗਲਾਂ ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਲੈ ਕੇ ਆਏ।
ਛੁਪਾ ਕੇ ਲੈ ਕੇ ਆਏ, ਜੀ
ਉਸ ਵੇਲੇ ਗੁਰੂ ਗੋਬਿੰਦ ਰਾਏ ਜੀ ਸੀ, ਮਤਲਬ ਬਚਪਨ ਉਹਨਾਂ ਦਾ ਜੋ ਹੈ ਉਹ ਬਚਪਨ ਵਾਲੀ ਅਵਸਥਾ ਸੀ।
ਜੀ ਹਾਂ ਜੀ
ਜਦੋਂ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਵਿਖੇ ਸੀਸ ਲੈ ਕੇ ਆਏ, ਤੇ ਨਾਲ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ, ਤੇ ਜਦੋਂ ਸੀਸ ਲੈ ਕੇ ਆਏ ਤਾਂ ਸੀਸ ਜਦੋਂ ਲੈ ਕੇ ਆਏ ਤਾਂ ਜਦੋਂ ਭਾਈ ਜੇਤਾ ਜੀ ਨੇ ਗੁਰੂ ਗੋਬਿੰਦ ਰਾਏ ਜੀ ਨੂੰ ਸੀਸ ਦਿੱਤਾ ਕੀਰਤਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ, ਇਸ ਵਕਤ ਉੱਥੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਸੁਸ਼ੋਭਿਤ ਹੈ, ਤੇ ਜਦੋਂ ਉੱਥੇ ਸੀਸ ਦਿੱਤਾ ਤਾਂ ਗੁਰੂ ਗੋਬਿੰਦ ਰਾਏ ਜੀ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੁਗਲਾਂ ਨੇ ਜਿੱਥੇ ਇੰਨਾ ਘੇਰਾ ਪਾਇਆ ਹੋਇਆ ਸੀ ਕਿ ਜੰਗਲੀ ਏਰੀਏ ਦੇ ਵਿੱਚੋਂ ਹੁੰਦੇ ਹੋਏ ਉਹ ਸੀਸ ਛੁਪਾ ਛੁਪਾ ਕੇ ਆਪਣੇ ਸੀਨੇ ਦੇ ਨਾਲ ਲਗਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਗੁਰੂ ਗੋਬਿੰਦ ਰਾਏ ਜੀ ਨੂੰ ਜਦੋਂ ਸੀਸ ਭੇਟ ਕੀਤਾ, ਤਾਂ ਜਦੋਂ ਸੀਸ ਇਸ ਕਰਕੇ ਭੇਟ ਕੀਤਾ ਤਾਂ ਉਹ ਪਲ ਇੱਕ ਬੜੇ ਭਾਵਕ ਹੋਣ ਵਾਲੇ ਪਲ ਹੁੰਦੇ ਆ।
ਜੀ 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 ਲਗਾ ਕੇ ਜੀ ਵਾਹ ਹਾਂ ਭਾਵਕ ਸੀ, ਜੀ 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 ਜੀ।
ਪਰ ਗੁਰੂ ਗੋਬਿੰਦ ਰਾਏ ਜੀ ਉਸ ਵੇਲੇ ਭਾਵੁਕ ਤਾਂ ਚਾਹੇ ਬੇਸ਼ੱਕ ਨਹੀਂ ਹੋਏ,
ਉਹਨਾਂ ਨੇ ਉਹਨਾਂ ਨੇ ਰੰਗਰੇਟਾ ਗੁਰੂ ਕਾ ਬੇਟਾ ਸ਼ਬਦ ਜਿਹੜਾ ਹੈ ਖਿਤਾਬ ਦਿੱਤਾ ਉਹਨਾਂ ਨੂੰ, ਭਾਈ ਜੈਤਾ ਨੂੰ, ਜਿਹੜੇ ਕਿ ਜੀ ਜੀ ਜਦੋਂ ਜਦੋਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਸਾਜਿਆ ਗਿਆ ਇਸ ਧਰਤੀ ਤੇ, ਇਸ ਧਰਤੀ ਤੇ ਖਾਲਸਾ ਸਾਜਿਆ ਗਿਆ।
ਖਿਤਾਬ ਦਿੱਤਾ ਭਾਈ ਭਾਈ ਜੀਵਨ ਸਿੰਘ ਜੀ ਨੂੰ। ਫਿਰ ਉਸ ਤੋਂ ਬਾਅਦ ਜੀ ਇਸ ਧਰਤੀ
ਉਸ ਸਮੇਂ ਗੁਰੂ ਗੋਬਿੰਦ ਸਿੰਘ ਬਣ ਗਏ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ, ਤੇ ਆਪ ਫਿਰ ਭਾਈ ਜੀਵਨ ਸਿੰਘ ਬਣ ਗਏ, ਭਾਈ ਜੈਤਾ ਹੋਣੀ।
ਜੀ ਪੰਜਾਂ ਪਿਆਰਿਆਂ ਤੋਂ, ਤੇ ਭਾਈ ਜੀਵਨ ਸਿੰਘ ਜੀ ਨੂੰ ਭਾਈ ਜੇਤਾ ਜੀ, ਹਾਂਜੀ, ਜੀਵਨ ਜਦੋਂ ਅੰਮ੍ਰਿਤ ਛਕਣ ਤੋਂ ਬਾਅਦ ਜਦੋਂ ਖਾਲਸਾ ਸਜ ਗਏ ਤੇ ਉਸ ਵੇਲੇ ਭਾਈ ਜੇਤਾ ਜੀ ਦਾ ਨਾਮ ਜੋ ਹੈ
ਜੀ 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 ਇਸ ਧਰਤੀ ਨੂੰ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਸੀ ਇਸ ਲਈ ਅੱਜ ਪੁੱਜੇ ਆ ਕਿਉਂਕਿ ਇੱਥੇ ਇਸ ਧਰਤੀ ਤੋਂ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਕਿਲੇ ਬਣਵਾਏ ਸੀਗੇ
ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਨਤਮਸਤਕ ਲਗਾਤਾਰ ਹੋਣ ਲਈ ਆਉਂਦੀਆਂ ਨੇ। ਤੇ ਦੱਸ ਦਈਏ ਕਿ ਖਾਲਸਾਈ ਜਾਹੋ ਜਲਾਲ ਹੋਲਾ ਮਹੱਲਾ ਜੋ ਪਵਿੱਤਰ ਤਿਉਹਾਰ ਹੈ ਸਿੱਖਾਂ ਦਾ, ਉਹ ਵੀ ਇਸ ਸਥਾਨ ਤੇ ਜੋ ਹੈ ਉਹ ਦੱਸ ਦਿੰਦੇ ਰਹਿ ਗਏ।
ਜੀ ਇਸ ਸਥਾਨ ਤੇ ਹੁੰਦੇ ਆ ਜੀ ਜੀ ਜੀ
ਜੇਕਰ ਭੂਗੋਲਿਕ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਇੱਕ ਪਾਸੇ ਪਹਾੜੀਆਂ ਨੇ, ਦੂਜੇ ਪਾਸੇ ਮੈਦਾਨੀ ਇਲਾਕਾ ਹੈ, ਤਾਂ ਅਨੰਦਪੁਰ ਸਾਹਿਬ ਦਾ ਇਹ ਕਿਲ੍ਹਾ ਜੋ ਹੈ ਇਤਿਹਾਸਿਕ ਕਿਲ੍ਹਾ ਕਿਲ੍ਹਾ ਆਨੰਦਗੜ੍ਹ ਸਾਹਿਬ, ਇਹ ਉਚਾਈ ਤੇ ਹੈ।
ਜੀ
ਉਚਾਈ ਤੇ ਹੋਣ ਕਰਕੇ ਇੱਥੇ ਦੇ ਜੋ ਸ਼੍ਰੀ ਅਨੰਦਪੁਰ ਸਾਹਿਬ ਦਾ ਤਕਰੀਬਨ ਘੱਟੋ ਘੱਟ ਸੱਤ ਅੱਠ ਕਿਲੋਮੀਟਰ ਦਾ ਜੋ ਵਰਗ ਕਿਲੋਮੀਟਰ ਦਾ ਏਰੀਆ ਹੈ ਉਹ ਬਿਲਕੁਲ ਤੁਸੀਂ ਵੇਖੋ ਵੀ ਇਹ ਦਿਖਾਈ ਦਿੰਦਾ ਹੈ। ਕਿਤੇ ਨਾ ਕਿਤੇ ਜਦੋਂ ਤੇਰਾਂ ਸੌ ਨੜਿਨਵੇਂ ਸੋਰੀ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਇਸ ਜੋ ਸਿਟੀ ਨੂੰ ਜਿੱਦਾਂ ਪਿੰਕ ਸਿਟੀ ਦਾ ਨਾਮ ਜੈਪੁਰ ਨੂੰ ਦਿੱਤਾ ਗਿਆ, ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦਾ ਕਿਹਾ ਜਾਂਦਾ, ਤਾਂ ਕਰਕੇ ਭੂਗੋਲਿਕ ਸਥਿਤੀ ਦੇ ਵਿੱਚ ਵਾਈਟ ਕਲਰ ਵੀ ਜੀ
ਜੀ ਵਾਈਟ ਸਿਟੀ ਦਾ, ਕਿਉਂਕਿ ਤਿੰਨ ਸੌ ਸਾਲਾ ਤਿੰਨ ਸੌ ਸਾਲਾ ਜਦੋਂ ਮਨਾਇਆ ਗਿਆ ਸੀ ਖਾਲਸਾ ਸਾਜਨਾ ਦਿਵਸ ਦਾ ਤਿੰਨ ਸੌ ਸਾਲਾ ਮਨਾਇਆ ਗਿਆ ਸੀ, ਉਸ ਸਮੇਂ ਇਸ ਨੂੰ ਵਾਈਟ ਸਿਟੀ ਦਾ ਖਿਤਾਬ ਦਿੱਤਾ ਗਿਆ ਸੀ, ਕਿਉਂਕਿ ਹੂੰ
ਖਿਤਾਬ ਦਿੱਤਾ ਗਿਆ। ਤੇ ਤਾਂ ਕਰਕੇ ਹੀ ਸਾਰੇ ਪਾਸੇ ਜੇਕਰ ਆਪਾਂ ਚੁਫੇਰੇ ਨਿਗਾਹ ਮਾਰੀਏ ਤਾਂ ਵਾਈਟ ਸਿਟੀ ਸਾਰਾ ਘਰਾਂ ਦੇ ਰੰਗ ਵੀ ਤਕਰੀਬਨ
ਹਾਂ, ਕਿਉਂਕਿ ਉਸ ਸਮੇਂ ਨਹੀਂ, ਉਸ ਸਮੇਂ ਸਰਕਾਰ ਨੇ ਜਿਹੜੇ ਖੁਦ ਇਹ ਰੰਗ ਜਿਹੜਾ ਹੈਗਾ ਗਵਰਨਮੈਂਟ ਪੱਧਰ ਤੇ ਮਨਾਇਆ ਗਿਆ ਸੀ।
ਜੀ ਕਰਵਾਇਆ ਸੀ
ਇਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਇੱਥੇ ਪੁੱਜੇ ਸੀਗੇ ਤੇ ਇਸ ਨਤਮਸਤਕ ਕਰਨ ਲਈ ਉਸ ਸਮੇਂ ਤਿੰਨ ਸੌ ਸਾਲਾ ਖਾਲਸਾ ਸਾਜਨਾ ਦਿਵਸ ਨੂੰ ਗ੍ਰਹਿ ਮੰਤਰੀ ਸੀਗੇ ਤੇ ਔਰ ਗਵਰਨਮੈਂਟ ਲਈ ਜਿਹੜਾ ਹੈਗਾ ਸਰਕਾਰੀ ਪੱਧਰ ਤੇ ਮਨਾਇਆ ਗਿਆ ਸੀ, ਭਾਵੇਂ ਸ਼੍ਰੋਮਣੀ ਕਮੇਟੀ ਵੀ ਨਾਲ ਸੀ।
ਜੀ। ਜੀ, ਅਟਲ ਬਿਹਾਰੀ ਵਾਜਪਾਈ
ਤੇ ਇਹ ਜਿਹੜਾ ਇਤਿਹਾਸਕ ਇਸ ਧਰਤੀ ਨੂੰ ਨਤਮਸਤਕ ਹੈ ਜੀ।
ਜੀ।
ਤੇ
ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਗੁਰੂ ਜੀ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੇ ਸਿੱਖ ਨੂੰ ਇਸ ਤਰ੍ਹਾਂ ਦੀ ਪਹਿਚਾਣ ਦਊਂਗਾ ਕਿ ਉਹ ਦੁਨੀਆ ਦੇ ਵਿੱਚ ਇੱਕ ਵੱਖਰੀ ਪਹਿਚਾਣ ਹੋਏਗੀ।
ਜੀ
ਤਾਂ ਜਿਸ ਕਾਰਨ ਅੱਜ ਵੀ ਤੁਸੀਂ ਦਸਤਾਰ ਜੋ ਸਜਾਈ ਹੈ, ਗੁਰੂ ਮਹਾਰਾਜ ਦੀ ਅਪਰੰਪਾਰ ਬਖਸ਼ਿਸ਼ ਹੈ ਤੇ ਖਾਲਸੇ ਦਾ ਰੂਪ ਦਿੱਤਾ ਗਿਆ ਹੈ।
ਜੀ ਹੂੰ
ਤਾਂ ਵਾਕਈ 'ਚ ਹੀ ਖਾਲਸਾ ਅੱਜ ਆਪਣੇ ਆਪ ਦੇ ਵਿੱਚ ਇੱਕ ਨਿਰਾਲਾ ਹੈ, ਕਿਉਂਕਿ ਜੇਕਰ ਵਿਦੇਸ਼ਾਂ ਦੇ ਵਿੱਚ ਵੀ ਗੱਲ ਕੀਤੀ ਜਾਵੇ, ਚਾਹੇ ਉਸ ਬੰਦੇ ਨੂੰ ਵਿਅਕਤੀ ਦਾ ਨਾਮ ਨਾ ਵੀ ਪਤਾ ਹੋਵੇ ਤਾਂ ਵੀ ਸਰਦਾਰ ਜੀ ਕਹਿ ਕੇ ਜੀ ਜੀ
ਪੱਗ ਦਾ ਪੱਗ ਦਾ ਤਾਜ ਤਾਜ ਪਹਿਨਾਇਆ। ਪਰ ਗੱਲ ਡਾਕਟਰ ਸਾਹਿਬ, ਡਾਕਟਰ ਚਵੇਹ ਜੀ, ਗੱਲ ਇਹ ਹੈ ਜੀ, ਦੇਖੋ ਇਸ ਧਰਤੀ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਸਥਾਪਨਾ ਕੀਤੀ ਖਾਲਸੇ ਦੀ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਨੜਿਨਵੇਂ ਨੂੰ, ਉਸ ਸਮੇਂ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦਾ ਜਾਣੀ ਕਿ ਉਚਾਰਨ ਜਿਹੜਾ ਕੀਤਾ ਉਸ ਸਮੇਂ।
ਸਭ ਇੱਕ ਪਹਿਚਾਣ, ਬਿਲਕੁਲ ਜੀ।
ਪਰ ਹੁਣ ਜਿਹੜਾ ਹੈਗਾ ਉਸ ਅਸੀਂ ਲੀਹ ਤੋਂ ਭਟਕ ਚੁੱਕੇ ਹਾਂ ਬਹੁਤ ਸਾਰਾ ਜਿਹੜਾ, ਕਿਉਂਕਿ ਉਹਨਾਂ ਦੇ ਜਦੋਂ ਉਹਨਾਂ ਨੇ ਅੰਮ੍ਰਿਤ ਤਿਆਰ ਕੀਤਾ ਖੰਡੇ ਬਾਟੇ ਦਾ, ਕਿਉਂਕਿ ਉਹਨਾਂ ਨੇ ਊਚ ਨੀਚ ਜਾਤ ਪਾਤ ਜਿਹੜਾ ਹੈਗਾ ਜਿਹੜਾ ਤਿਆਗ ਕੇ ਜਿਹੜਾ ਉਹਨਾਂ ਨੂੰ ਜਿਹੜਾ ਇੱਕ ਖੰਡੇ ਬਾਟੇ ਦੇ ਵਿੱਚ ਤਿਆਰ ਕੀਤਾ ਵੀ ਇੱਕ ਬਰਾਬਰ ਸਾਰੇ ਕੀਤੇ ਨੇ।
ਮੈਂ ਤੁਹਾਡੇ ਮਨ ਦੀਆਂ ਭਾਵਨਾਵਾਂ ਸਮਝ ਸਕਦਾ।
ਤੇ ਜੀ
ਤੁਸੀਂ ਨੌਜਵਾਨਾਂ ਦੇ ਪਤਿਤਪੁਣੇ ਵੱਲ ਦੀ ਗੱਲ ਕਰਨਾ ਹੀ ਚਾਹ ਰਹੇ ਹੋ ਕਿ ਨੌਜਵਾਨ ਇਸ ਵੇਲੇ ਆਪਣੇ ਦਸਤਾਰ ਨੂੰ ਛੱਡ ਕੇ ਜਿਸ ਤਰ੍ਹਾਂ ਕੈਪ ਲਗਾਉਣਾ ਪਸੰਦ ਕਰ ਰਹੇ ਨੇ ਜਾਂ ਦਾੜੀਆਂ ਕੱਟ ਰਹੇ ਨੇ, ਪਤਿਤਪੁਣੇ ਵੱਲ ਇਤਿਹਾਸ ਤੋਂ ਥੋੜਾ ਜਿਹਾ
ਜੀ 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 ਨਹੀਂ ਜੀ ਨਹੀਂ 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 ਇਹਦੇ ਇਹਦੇ ਵਿੱਚ ਜਿਹੜਾ ਹੈਗਾ ਨੌਜਵਾਨਾਂ ਦਾ ਕੋਈ ਕਸੂਰ ਨਹੀਂ ਹੈਗਾ ਜੀ।
ਜੀ
ਡਾਕਟਰ ਸਾਹਿਬ, ਇਹਦੇ ਵਿੱਚ ਜਿਹੜੇ ਸਾਡੇ ਧਰਮ ਦੇ ਪ੍ਰਚਾਰਕ ਆ ਉਹਨਾਂ ਦੇ ਵਿੱਚ ਵੱਡੀ ਘਾਟ ਹੈ।
ਕਲਚਰ ਜੀ,
ਦੇਖੋ ਜਦੋਂ ਆਪਾਂ ਦੇਖਿਆ ਜਾਵੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਆਇਆ, ਕਿਉਂਕਿ ਜਿਹੜੀ ਮੋੜੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਗੱਡੀ ਸੀ ਸਿੱਖ ਰਾਜ ਦੀ, ਪਰ ਖਾਲਸਾ ਰਾਜ ਜਿਹੜਾ ਹੈਗਾ ਉਸ ਤੋਂ ਬਾਅਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸੂਬਾ ਸਰਹੰਦ ਦੀ ਜਿਹੜੀ ਦੀ ਜਿਹੜੀ ਇੱਟ ਨੇ ਇੱਟ ਖੜਕਾ ਕੇ ਤੇ ਉਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਦਾ ਬਦਲਾ ਲਿਆ।
ਸੂਬਾ ਸਰਹੰਦ ਦੀ ਜੀ
ਤੇ ਉਸ ਤੋਂ ਬਾਅਦ ਭਾਵੇਂ ਕਿ ਉਹਨਾਂ ਨੇ ਵੀ ਲੋਹਗੜ੍ਹ ਦੇ ਵਿੱਚ ਖਾਲਸਾ ਰਾਜ ਦਾ ਜਿਹੜਾ ਹੈਗਾ ਸਥਾਪਨਾ ਕੀਤੀ ਸੀ, ਰਾਜਧਾਨੀ ਬਣਾਈ ਸੀ, ਪਰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਹੈਗਾ ਚਾਲੀ ਪੰਤਾਲੀ ਵਰੇ ਖਾਲਸਾ ਰਾਜ ਜਿਹੜਾ ਹੈਗਾ ਕੀਤਾ।
ਜੀ,
ਉਹ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਹੈਗੇ ਆ ਉਹਨਾਂ ਦੇ ਪਾਏ ਪੂਰਨਿਆਂ ਤੇ ਹੀ ਉਹੀ ਸਿੱਖੀ ਦੀ ਆਪਾਂ ਗੱਲ ਕਰਦੇ ਹਾਂ। ਉਸ ਸਮੇਂ ਕਾਬਲ, ਕੰਧਾਰ, ਅਫਗਾਨਿਸਤਾਨ ਤੱਕ ਜਿਹੜਾ ਹੈਗਾ ਪੰਜਾਬ ਸੀਗਾ। ਜੇ ਦੇਖੋ ਤੁਸੀਂ ਹੁਣ ਜਿਹੜਾ ਹੈਗਾ ਇਹ ਸਾਡੀ ਸੌੜੀ ਸੋਚ ਕਰਕੇ ਜਿਹੜਾ ਰਾਜ ਆ, ਰਾਜ ਦੇ ਨਾਲ ਨਾਲ ਜਿੱਥੇ ਰਾਜ ਵੰਡ ਗਿਆ, ਜਿਹੜਾ ਪਾਕਿਸਤਾਨ ਵੱਲ ਲਹਿੰਦਾ ਪੰਜਾਬ ਚਲਿਆ ਗਿਆ ਤੇ ਹਰਿਆਣਾ ਨਿਕਲ ਗਿਆ, ਹਿਮਾਚਲ ਨਿਕਲ ਗਿਆ, ਪੰਜਾਬ ਦੇ ਵਿੱਚ ਛੋਟਾ ਜਿਹਾ ਸੂਬਾ ਬਣ ਗਿਆ। ਪਰ ਜਦ ਕਿ ਇੱਥੋਂ ਪੋਲੀਟੀਕਲ ਪਾਰਟੀਆਂ ਅਨੰਦਪੁਰ ਦਾ ਮਤਾ ਵੀ ਅਕਾਲੀ ਦਲ ਦਾ ਇੱਥੋਂ ਜਿੰਦੀ ਰਾਜਾਂ ਨੂੰ ਵੱਧ ਅਧਿਕਾਰ ਦੀ ਗੱਲ ਕਰਦੇ ਆ।
ਜੀ ਜੀ ਜੀ
ਪਰ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰੀਏ ਇਸੇ ਤਰ੍ਹਾਂ ਹੀ ਸਿੱਖੀ ਦਾ, ਜਿਵੇਂ ਕਿ ਸੂਬਾ ਘਟਿਆ ਸਾਡਾ ਉਹ ਪੰਜਾਬ ਦਾ ਜਿਹੜਾ ਕਿ ਖਾਲਸਾ ਰਾਜ, ਉਸ ਸਮੇਂ ਖਾਲਸਾ ਰਾਜ ਕਿੱਡਾ ਵੱਡਾ ਸੀ, ਇਸੇ ਤਰ੍ਹਾਂ ਹੀ ਸਿੱਖੀ ਦਾ ਹੋ ਗਿਆ, ਕਿਉਂਕਿ ਇੰਨਾ ਕੁ ਟਿਪੀਕਲ ਬਣਾਤਾ ਜਿਹੜੇ ਕਿ ਧਰਮ ਦੇ, ਮੈਂ ਤਾਂ ਇਹੀ ਕਹੂੰ ਠੇਕੇਦਾਰ ਆ, ਉਹਨਾਂ ਨੇ ਸਿੱਖੀ ਨੂੰ ਇੰਨਾ ਕੁ ਟਿਪੀਕਲ ਬਣਾਤਾ ਕਿ ਨੌਜਵਾਨ ਉਹ ਤੋਂ ਡਰਨ ਲੱਗ ਗਿਆ, ਜਾਣੀ ਕਿ ਨੌਜਵਾਨਾਂ ਨੂੰ ਜਿਹੜਾ ਹੈ
ਜੀ ਮਤਲਬ ਧਾਰਮਿਕ ਦੇ ਨਾਲ ਨਾਲ ਰਾਜਨੀਤਿਕ ਐਂਟਰੈਂਸ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਜੀ।
ਵੱਧ ਗਈ। ਜਦ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿੱਥੇ ਆਪਾਂ ਮੀਰੀ ਪੀਰੀ ਦੇ ਮਾਲਕ ਜਿਹੜੇ ਦਸਮ ਪਾਤਸ਼ਾਹ ਦੇ ਦਾਦਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦਾ ਜਿਹੜੀ ਦੋ ਤਲਵਾਰਾਂ ਪਹਿਨ ਕੇ ਇਹ ਜਿਹੜਾ ਹੈਗਾ ਦੱਸਿਆ ਸੀ ਵੀ ਜਿਹੜਾ ਹੈਗਾ ਵੀ ਹਾਂ ਧਰਮ ਤੇ ਹਾਂ ਰਾਜਨੀਤੀ ਤੇ ਧਰਮ ਦਾ ਕੁੰਡਾ
ਮੀਰੀ ਪੀਰੀ ਦੇ ਸਿਧਾਂਤ ਦੀ ਵੀ ਗੱਲ ਕੀਤੀ ਜੀ। ਧਰਮ ਅਤੇ ਰਾਜਨੀਤਿਕ ਵੀ ਧਰਮ ਉੱਚਾ ਹੈ। ਅਕਾਲ ਤਖਤ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਦੋ ਨਿਸ਼ਾਨ ਸਾਹਿਬ ਨੇ, ਉਹ ਇੱਕ ਥੋੜਾ ਜਿਹਾ ਉਹਦੇ ਨਾਲੋਂ ਉੱਚਾ ਹੈ ਤਾਂ ਉਹ ਧਰਮ ਦੀ ਗੱਲ ਸਾਨੂੰ ਦਰਸਾ ਰਿਹਾ ਤੇ ਦੂਜਾ ਰਾਜਨੀਤਿਕ ਦੀ ਗੱਲ ਦੱਸ ਜੀ।
ਜੀ ਜੀ ਰਾਜਨੀਤੀ ਤੇ ਧਰਮ ਦਾ ਕੁੰਡਾ, ਜਾਣੀ ਕਿ ਇਹ ਸੁਮੇਲ ਸੀਗੇ। ਪਰ ਹੁਣ ਜਿਹੜਾ ਹੈਗਾ ਇਸੇ ਕਾਰਨ ਹੀ ਜਿਹੜਾ ਹੈਗਾ ਉਸ ਰਸਤੇ ਤੋਂ ਭਟਕ ਰਹੇ ਹਾਂ। ਫਿਰ ਵੀ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਵੀ ਭੁੱਲੇ ਭਟਕਿਆਂ ਨੂੰ ਜਿਹੜਾ ਹੈਗਾ ਰਾਹ ਤੇ ਸਿੱਧੇ ਤੇ ਪਾਵੇ ਕਿ ਮੁੜ।
ਜੱਟਪੁਰੀ ਸਾਹਿਬ ਜੱਟਪੁਰੀ ਸਾਹਿਬ ਜੇਕਰ ਇਹਨਾਂ ਦਿਨਾਂ ਦੀ ਗੱਲ ਕੀਤੀ ਜਾਵੇ, ਇਹ ਇਤਿਹਾਸਿਕ ਜੋ ਪੰਦਰਵਾੜਾ ਸ਼ਹੀਦੀ ਪੰਦਰਵਾੜਾ ਜੋ ਮਨਾਇਆ ਜਾਂਦਾ ਹੈ, ਉਹ ਛੇ ਅਤੇ ਸੱਤ ਰਾਤ ਦੀ ਜਿਹੜੀ ਦਰਮਿਆਨੀ ਪੋਹ ਦੀ ਰਾਤ ਹੈ, ਉਸ ਕਿਲੇ ਦੇ ਨੂੰ ਵਿੱਚ ਇਸ ਕਿਲੇ ਤੋਂ ਹੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਲ੍ਹਾ ਛੱਡਦੇ ਨੇ, ਕਿਲੇ ਨੂੰ ਅਲਵਿਦਾ ਕਹਿੰਦੇ ਨੇ, ਤਾਂ ਇੱਥੋਂ ਹੀ ਉਹ ਜਾਂਦੇ ਆ।
ਜੀ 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 ਕਿਲ੍ਹਾ ਛੱਡਦੇ ਨੇ
ਬੜੇ ਉਹ ਭਾਵੁਕ ਪਲ ਅਨੰਦਪੁਰ ਸਾਹਿਬ ਦੀ ਸੰਗਤ ਵਾਸਤੇ ਹੁੰਦੇ ਆ, ਪਰ ਗੁਰੂ ਸਾਹਿਬ ਦੇ ਪਰਿਵਾਰ ਤੇ ਜਾਂ ਗੁਰੂ ਸਾਹਿਬ ਤੇ ਕੋਈ ਇਹੋ ਜਿਹਾ ਮਤਲਬ ਕੋਈ ਅਜਿਹਾ ਭਾਵੁਕ ਉਹਨਾਂ ਦੇ ਮਨਾਂ ਦੇ ਵਿੱਚ ਨਹੀਂ ਸੀ, ਪਰ ਸੰਗਤ ਦੇ ਜੀ ਜੀ
ਜੀ। ਹਰ ਅਥਰੂ ਅਥਰੂ ਡਿੱਗਦੇ ਸੰਗਤ ਦੇ, ਮੈਂ ਖੁਦ ਦੇਖਿਆ ਜਦੋਂ ਇੱਥੋਂ ਨਗਰ ਕੀਰਤਨ ਨਿਕਲਦਾ ਨਾ, ਜਿਹੜਾ ਕਿ ਆਨੰਦ ਅਲੌਕਿਕ ਨਗਰ ਕੀਰਤਨ ਆ ਜਿਹੜੇ ਕਿ ਗੁਰਦੁਆਰਾ, ਹਾਂ ਉਸ ਸਮੇਂ ਉਹਨਾਂ ਨੂੰ ਪੂਰਾ ਡਿਜੀਟਲ ਤੌਰ ਤੇ ਜਿਹੜਾ ਹੈਗਾ ਉਵੇਂ ਜਿਵੇਂ ਗੁਰੂ ਸਾਹਿਬ ਨੇ ਜਿੱਥੋਂ ਜਿੱਥੋਂ ਕਿਲ੍ਹਾ ਛੱਡਿਆ ਹੁੰਦਾ ਉੱਥੋਂ ਦੀ ਕੀਰ ਨਗਰ ਕੀਰਤਨ ਜਾਂਦਾ, ਸਰਸਾ ਨਦੀ ਦੇ ਵਿੱਚ ਦੀ ਲੰਘਦਾ, ਜਾਣੀ ਕਿ ਉਸ ਸਮੇਂ
ਅਲੌਕਿਕ ਨਗਰ ਕੀਰਤਨ ਵਿਰਾਗਮਈ ਪਲ ਹੁੰਦੇ ਨੇ ਇੱਕ ਤਰ੍ਹਾਂ ਦੇ। ਦਾਦੀ ਮਾਂ ਦੇ ਨਾਲ ਛੋਟੇ ਛੋਟੇ ਸਾਹਿਬਜ਼ਾਦੇ ਕਿਸ ਤਰ੍ਹਾਂ ਜਾਂਦੇ ਹੋਣਗੇ।
ਹੂੰ ਜੀ ਉਹ ਪਲ ਯਾਦ ਆਉਂਦੇ ਆ ਜੀ,
ਇੱਕ ਤਰ੍ਹਾਂ ਜਦੋਂ ਆਪਾਂ ਇਤਿਹਾਸ ਵੀ ਪੜ੍ਹਦੇ ਆ ਨਾ ਤਾਂ ਅੱਖਾਂ ਦੇ ਵਿੱਚ ਇੱਕ ਅਥਰੂ ਵੀ ਨਾਲ ਹੁੰਦੇ ਆ ਵੀ ਇਹ ਇਹ ਪਲਾਂ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ
ਅਥਰੂ ਅਥਰੂ ਆਉਂਦੇ ਆ ਜੀ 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 ਜੀ। ਅੱਜ ਅਸੀਂ ਆਪਾਂ ਵੈਸੇ ਚਰਚਾ ਕਾਫੀ ਟਾਈਮ ਹੋ ਗਿਆ ਤੇ ਹੁਣ ਲਈਏ ਮੈਂ ਕਹਿੰਦਾ ਸੰਗਤ ਤੋਂ ਇਜਾਜ਼ਤ।
ਜੀ। ਤੇ ਇਸ ਆਪਾਂ ਕੋਸ਼ਿਸ਼ ਵੀ ਕਰਾਂਗੇ ਕਿ ਅਲੌਕਿਕ ਨਗਰ ਕੀਰਤਨ ਦੇ ਆਪ ਜੀ ਨੂੰ ਦਰਸ਼ਨ ਵੀ ਕਰਵਾਈਏ ਤੇ ਦਰਸ਼ਨਾਂ ਦੇ ਨਾਲ ਨਾਲ ਇਹ ਅੱਗੇ ਪੜਾਅ ਦਰ ਪੜਾਅ ਕਿਸ ਤਰ੍ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਗੁਰਦੁਆਰਾ ਇੱਥੋਂ ਜਦੋਂ ਜਾਂਦੇ ਨੇ ਤਾਂ ਕੀਰਤਪੁਰ ਸਾਹਿਬ, ਕੀਰਤਪੁਰ ਸਾਹਿਬ ਤੋਂ ਅੱਗੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਤੇ ਜਿੱਦਾਂ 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 ਪੜਾਅ ਦਰ ਪੜਾਅ ਜਾਂਦੇ ਤੇ ਅਸੀਂ ਇਤਿਹਾਸ ਦੀ ਜਾਣਕਾਰੀ ਜੀ।
ਜਿਵੇਂ ਹਾਂ, ਜਿਵੇਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਸਾਹਿਬ ਗਏ, ਮਾਛੀਵਾੜੇ ਤੋਂ ਵੀ ਜਿਹੜਾ ਹੈਗਾ ਲੰਘਦਾ ਮਾਛੀਵਾੜਾ, ਆਲਮਗੀਰ, ਰਾਏਕੋਟ, ਗੁਰੂ ਗੋਬਿੰਦ ਸਿੰਘ ਮਾਰਗ ਤੇ ਜਾ ਕੇ ਅ, ਜਾਂਦਾ ਹੋਇਆ ਗੁਰਦੁਆਰਾ ਮਹਿਦੀਆਣਾ ਸਾਹਿਬ ਵਿਖੇ ਸਮਾਪਤ ਹੁੰਦਾ ਜੀ।
ਸਮਾਪਤ ਹੁੰਦਾ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ Khabarwaale TV ਦੇ ਮਾਧਿਅਮ ਰਾਹੀਂ ਅਸੀਂ ਆਪ ਜੀ ਨੂੰ ਇਹ ਸਾਰੀ ਇਤਿਹਾਸ ਦੀ ਜਾਣਕਾਰੀ ਦਈਏ ਤੇ ਪੜਾਅ ਦਰ ਪੜਾਅ ਜਿਸ ਤਰ੍ਹਾਂ ਗੁਰੂ ਸਾਹਿਬ ਅ, ਆਪਣੀ ਅ, ਯਾਤਰਾ ਜਿਸ ਤਰ੍ਹਾਂ ਉਹਨਾਂ ਨੇ ਕੀਤੀ ਤੇ ਅਸੀਂ ਉਸ ਗੁਰੂ ਧਾਮਾਂ ਦੇ ਤੁਹਾਨੂੰ ਦਰਸ਼ਨ ਤੇ ਦੀਦਾਰੇ ਕਰਾਉਂਦੇ ਰਵਾਂਗੇ।